ਕੀ ਬਣੂਗਾ ਹੁਣ? ਇਹ ਵੀ ਘਰੇ ਨਹੀਂ ਆਏ, ਕਿੰਨੇ ਫੋਨ ਕਰਤੇ, ਇੱਕ ਵੀ ਫੋਨ ਨਹੀਂ ਚੱਕਿਆ। ਆਉਣ ਦੇ ਇਹਨਾਂ ਨੂੰ ਘਰੇ, ਗੱਲ ਕਰ ਹੀ ਲੈਣੀ ਅੱਜ ਤਾਂ ਮੈਂ। ਹਾਂਜੀ, ਲੱਗ ਗਿਆ ਟਾਈਮ ਤੁਹਾਡਾ?
ਉਹ ਯਾਰ ਟਾਈਮ ਨੂੰ ਮੈਂ ਦੱਸ ਕੀ ਮੇਲੇ ਤੇ ਗਿਆ ਸੀ ਹੈ।
ਨਾ ਘਰ ਬਾਰ ਨੂੰ ਤਾਂ ਭੁੱਲ ਹੀ ਗਏ ਆਪਦਾ।
ਓਹੋ ਹਰਪ੍ਰੀਤ, ਤੈਨੂੰ ਪਤਾ ਤਾਂ ਹੈਗਾ ਮੈਂ ਚਾਚੇ ਨਾਲ ਗਿਆ ਪਿਆ ਸੀ ਹਨਾ, ਟਾਈਮ ਲੱਗ ਹੀ ਜਾਂਦਾ ਹੁੰਦਾ। ਹੁਣ ਬਾਹਰ ਅੰਦਰ 100 ਥਾਂ ਜਾਣਾ ਪੈਂਦਾ, 100 ਥਾਂ ਭਾਲ ਕੇ ਆਏ ਆ ਸਬੂਤਾਂ ਨੂੰ ਅਸੀਂ, ਕੁਛ ਹੱਥ ਹੀ ਨਹੀਂ ਲੱਗਿਆ। ਹੋਰ ਦੱਸ ਹੁਣ ਕੀ ਕਰਾਂ ਮੈਂ?
ਮੈਨੂੰ ਸਭ ਪਤਾ ਸੀ ਚਾਚੇ ਨਾਲ ਸੀ, ਪਰ ਚਾਚੇ ਨੇ ਐਂ ਤਾਂ ਨਹੀਂ ਕਿਹਾ ਸੀ ਵੀ ਫੋਨ ਨਹੀਂ ਚੱਕਣਾ ਬਈ।
ਓਹੋ ਫੋਨ ਮੈਂ ਸਾਇਲੈਂਟ ਕਰ ਲਿਆ ਸੀ ਵੀ ਕਈ ਵਾਰੀ ਹੁਣ ਜਿਵੇਂ ਹੁਣ ਵੜਦੇ ਸੀ ਕਿਸੇ ਦੇ ਘਰੇ, ਉੱਥੇ ਫੋਨ ਵੱਜ ਪਏ, ਅਗਲੇ ਨੂੰ ਪਤਾ ਲੱਗ ਜਾਵੇ ਕੋਈ ਵੜਿਆ ਫਿਰਦਾ ਹੈ।
ਆਹੋ, ਘਰੇ ਮੈਨੂੰ ਕੁਝ ਹੋ ਜਾਏ ਤੇ ਤੁਸੀਂ ਫੋਨ ਨਾ ਚੱਕੋ।
ਉਹ ਚੱਲ ਕੋਈ ਨਹੀਂ, ਹੁਣ ਹੈ ਤਾਂ ਹੈਗੀ ਆ ਕੰਮੋਂ ਤੇਰੇ ਕੋਲੇ।
ਕੰਮੋਂ ਵਿਚਾਰੀ ਨੂੰ ਆਪਣੇ ਪਿੰਡ ਦਾ ਕੀ ਪਤਾ, ਤੇ ਨਾਲ ਮੈਨੂੰ ਕਾਹ ਤੇ ਲੈ ਕੇ ਜਾਊਗੀ ਸ਼ਹਿਰ?
ਉਹ ਫਿਰ ਹੁਣ ਮੈਂ ਵੀ ਕੰਮ 'ਚ ਹੀ ਸੀ ਯਾਰ, ਦੱਸ ਕੀ ਹੋ ਗਿਆ ਹੈ? ਵਧੀਆ ਦਵਾਈ ਬੂਟੀ ਹੈਗੀ ਆ ਤੇਰੇ ਕੋਲੇ, ਦੱਸ।
ਉਹ ਦਵਾਈ ਖਾ ਕੇ ਤਾਂ ਹੋਰ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਆ, ਚਿੱਤ ਕਾਹਲਾ ਪੈਂਦਾ।
ਕਿਉਂ? ਉਹ ਯਾਰ ਤੂੰ ਕੁਛ ਤਾਂ ਤੂੰ ਸੋਚਦੀ ਵੀ ਬਾਹਲਾ ਹੈ।
ਮੈਂ ਕੁਛ ਨਹੀਂ ਸੋਚਦੀ ਜੀ, ਜਦੋਂ ਮੈਨੂੰ ਐਂ ਜੇ ਹੁੰਦਾ ਵੀ ਹਾਂ ਘਬਰਾਹਟ ਹੋਈ ਨਾ, ਮੈਂ ਦਵਾਈ ਲੈ ਲਾਂ, ਉਹ ਖਾ ਕੇ ਹੋਰ ਹੋਣ ਲੱਗ ਜਾਂਦੀ ਆ।
ਫਿਰ ਆਪਾਂ ਦਵਾਈ ਬਦਲ ਦਿੰਨੇ ਆ, ਡਾਕਟਰ ਕੋਲੇ ਜਾ ਆਉਣੇ ਆ, ਚੈੱਕਅਪ ਕਰਾ ਲੈਂਦੇ ਆ ਦੁਬਾਰੇ।
ਕੀ ਕਰਾਂ ਮੈਂ? ਹਾਂ, ਐਂ ਕਰ ਲੈ। ਵੈਸੇ ਮੈਂ ਡਾਕਟਰ ਨਾਲ ਗੱਲ ਵੀ ਕੀਤੀ ਸੀਗੀ, ਉਹ ਕਹਿੰਦਾ ਕਈ ਵਾਰ ਊਂ ਹੀ ਹੋਣ ਲੱਗ ਜਾਂਦਾ।
ਹੂੰ। ਕੁਛ ਇਹੋ ਜਿਹਾ ਖਾਧਾ ਪੀਤਾ ਤਾਂ ਨਹੀਂ ਪੁੱਠਾ ਸਿੱਧਾ ਕੁਛ?
ਨਹੀਂ, ਮੈਂ ਤਾਂ ਕੁਛ ਵੀ ਨਹੀਂ ਖਾਧਾ, ਜਿਹੜਾ ਕੁਛ ਕੰਮੋਂ ਬਣਾ ਕੇ ਦਿੰਦੀ ਮੈਂ ਤਾਂ ਉਹੀ ਖਾ ਲੈਂਦੀ ਆ। ਉਹਨੂੰ ਤਾਂ ਪਤਾ ਹੀ ਹੈ ਵਿਚਾਰੀ ਨੂੰ ਸਾਰਾ।
ਉਹ ਤਾਂ ਹੈਗਾ ਖੈਰ। ਹੁਣ ਕਿੱਥੇ ਆ ਕੰਮੋਂ? ਮੈਨੂੰ ਦਿਸੀ ਤਾਂ ਹੈ ਨਹੀਂ ਕਿਤੇ।
ਇੱਧਰ ਹੀ ਕੰਮ ਜਿਹਾ ਕਰਦੀ ਹੋਣੀ।
ਅੱਛਾ, ਤੇ ਕੋਈ ਨਹੀਂ, ਤੂੰ ਐਵੇਂ ਸੰਸਾ ਨਾ ਕਰਿਆ ਕਰ। ਬਾਕੀ ਹੁਣ ਮੈਂ 2-4 ਦਿਨਾਂ ਦੀ ਖਿੱਚਿਆ, ਮੈਨੂੰ ਆਇਆ ਜਿਹੜੇ ਸਬੂਤ ਸੀਗੇ ਚਾਚੇ ਕੋਲੇ, ਇੱਕ ਵਾਰੀ ਉਹ ਹੱਥ ਲੱਗ ਜਾਣ ਆਪਣੇ ਹੈ, ਉਹਨਾਂ ਦਾ ਨਹੀਂ ਹੁਣ ਪਤਾ ਉਹ ਸਿੰਦਰਪਾਲ ਕੋਲੇ ਆ ਕਿ ਕਿਸੇ ਕੋਲੇ ਆ, ਜਾਂ ਜਿਨ੍ਹਾਂ ਨੇ ਕਿਡਨੈਪ ਕਰਿਆ ਸੀ ਮੈਂ ਇਹਨੂੰ ਚਾਚੇ ਨੂੰ ਉਹਨਾਂ ਕੋਲੇ ਆ।
ਫਿਰ ਹੁਣ ਚਾਚੇ ਨੂੰ ਪਤਾ ਨਹੀਂਗਾ?
ਉਹ ਯਾਰ ਚਾਚੇ ਨੂੰ ਤਾਂ ਉਹਨਾਂ ਨੇ ਕੋਈ ਸੰਘਾਤਾ ਸੀ, ਬੇਸੁਰਤ ਕਰਕੇ ਲੈ ਗਏ। ਚਾਚੇ ਨੂੰ ਯਾਦ ਹੋਵੇ ਫਿਰ ਤਾਂ ਪਤਾ ਹੀ ਲੱਗ ਜੇ ਸਾਰਾ ਵੀ ਕਿੱਥੇ ਰੱਖਿਆ ਸੀ, ਕਿਵੇਂ ਆ।
ਅੱਛਾ, ਤੇ ਫਿਰ ਹੁਣ ਕਿੱਥੋਂ ਮਿਲਣਗੇ ਉਹ? ਕੀ ਕਰੋਗੇ?
ਉਹ ਫਿਰ ਉਹਦਾ ਪੈਰਵਾਹੀ ਕਰਕੇ ਹੀ ਪਤਾ ਲੱਗੂ ਯਾਰ, ਹੋਰ ਕਿੱਥੋਂ ਮਿਲਣਗੇ ਉਹ।
ਚਾਚੇ ਨੂੰ ਤਾਂ ਉਹ ਜਗ੍ਹਾ ਵੀ ਨਹੀਂ ਪਤਾ ਹੋਣੀ ਜਿੱਥੇ ਚਾਚੇ ਨੂੰ ਰੱਖਿਆ ਸੀਗਾ।
ਉਹੀ ਤਾਂ ਗੱਲ ਆ ਯਾਰ, ਹੁਣ ਦਿਨੇ ਤਾਂ ਸਾਰਾ ਦਿਨ ਨਿਗਾਹ ਰੱਖਦੇ ਸੀ, ਰਾਤ ਨੂੰ ਵੜਨਾ ਪੈਂਦਾ ਸੀ ਸੁੰਨੀਆਂ ਥਾਵਾਂ ਤੇ, ਤਾਂ ਹੀ ਤਾਂ ਘਰੇ ਨਹੀਂ ਆਇਆ ਗਿਆ, 2-3 ਦਿਨ ਹੋ ਗਏ।
ਪਤਾ ਮੈਨੂੰ ਕਿੰਨੀ ਟੈਨਸ਼ਨ ਹੋ ਗਈ, ਫੋਨ ਤਾਂ ਕਰ ਸਕਦੇ ਸੀਗੇ ਮੈਨੂੰ।
ਉਹ ਚੱਲ ਸੌਰੀ ਬਾਬਾ, ਹੈਂ ਦੱਸ ਹੁਣ ਫੋਨ 'ਚ ਧਿਆਨ ਯਾਰ ਕਿੱਥੋਂ ਜਾਂਦਾ, ਕੰਮ ਤਾਂ ਇਹੋ ਜਿਹੇ 'ਚ ਫਿਰਦੇ ਆ।
ਇੱਕ ਤੁਸੀਂ ਨੀ ਫੋਨ ਕੀਤਾ, ਇੱਕ ਮੈਂ ਨੀ ਠੀਕ ਹੈਗੀ, ਮੈਨੂੰ ਤਾਂ ਨਾ ਹੀ ਡਰ ਲੱਗੀ ਜਾਂਦਾ ਕਦੇ ਆਪਣੇ ਜਵਾਕ ਨੂੰ ਨਾ ਕੁਝ ਹੋ ਜੇ।
ਉਹ ਐਵੇਂ ਨਾ ਬੋਲੀ ਜਾ ਪੁੱਠਾ ਸਿੱਧਾ, ਕੁਛ ਨਹੀਂ ਹੁੰਦਾ ਮਹਾਰਾਜ ਨਾਲ ਆਪਣੇ, ਕੁਛ ਨਹੀਂ ਹੁੰਦਾ ਜਵਾਕ ਨੂੰ। ਕੋਈ ਨਹੀਂ, ਆਪਾਂ ਚੱਲ ਵੜਦੇ ਆ, ਦਵਾਈ ਬੂਟੀ ਬਦਲ ਲਿਆਉਣੇ ਆ, ਚੈੱਕਅਪ ਕਰਾ ਲੈਂਦੇ ਆ। ਹੋਰ ਦੱਸ ਹੁਣ ਕੀ ਹੁੰਦਾ ਹੁਣ?
ਹਾਂ, ਮੈਂ ਵੀ ਇਹੀ ਕਹਿੰਦੀ ਆਪਾਂ ਦਵਾਈ ਬਦਲ ਲੈਣ, ਡਾਕਟਰ ਤਾਂ ਕਹਿੰਦੇ ਹੀ ਹੁੰਦੇ ਆ।
ਚੱਲ ਹੁਣ ਤੂੰ ਮੈਨੂੰ ਐ ਦੱਸ, ਕੋ ਖਾਧਾ ਪੀਤਾ?
ਹਾਂਜੀ, ਮੈਂ ਖਾ ਲਿਆ।
ਚੱਲ ਕੋਈ ਨਹੀਂ, ਮੈਂ ਮਾੜਾ ਜਿਹਾ ਨਹਾ ਧੋ ਲਵਾਂ, ਫਰੈਸ਼ ਹੋ ਜਾ ਹੈ, ਫਿਰ ਕੋਈ ਨਹੀਂ ਆਪਾਂ ਚੱਲਦੇ ਆ, ਦਵਾਈ ਲਿਆਵਾਂਗੇ, ਠੀਕ ਆ?
ਹਾਂ, ਨਾ ਲਓ। ਠੀਕ ਹੈ, ਹਾਂ ਕੋਈ ਗੱਲ ਨੀ, ਨਹਾ ਨੂਹ ਲਓ ਤੇ ਖਾ ਖੂ ਲਓ ਕੁਛ ਤੁਸੀਂ।
ਆਹੋ, ਐਵੇਂ ਨਾ ਸਾਂਸਾ ਮੰਨਿਆ ਕਰ, ਠੀਕ ਆ?
ਠੀਕ ਹੈ, ਮੈਂ ਕੰਮੋਂ ਨੂੰ ਕਹਿ ਦਿੰਦੀ ਆ, ਬਣਾ ਦੂਗੀ ਚਾਹ ਪਾਣੀ।
ਆਹੋ ਕੋਈ ਨਹੀਂ, ਚੱਲ ਮੈਂ ਨਹਾ ਨੂੰ ਲਵਾਂ।
ਹਾਂ, ਚੰਗਾ।
ਇਹ ਵੀ ਕੀ ਕਰਨ, ਫਸੇ ਨੇ ਚਾਰ ਚੁਫੇਰੇ। ਮੈਂ ਵੀ ਹੁਣ ਇਹਨਾਂ ਕੋਲ ਹੀ ਗੱਲ ਕਰੂੰ, ਕਿਹਦੇ ਕੋਲ ਕਰੂੰਗੀ? ਹਾਂ, ਸਹੀ ਕਹਿੰਦੇ ਆ, ਦਵਾਈ ਚੇਂਜ ਕਰਕੇ ਵੇਖ ਲੈ।
ਮਨਿੰਦਰ।
ਹਾਂ।
ਮੰਮੀ ਕਿੱਥੇ ਗਏ ਨੇ?
ਮੈਨੂੰ ਕੀ ਪਤਾ।
ਦੱਸ ਯਾਰ, ਹੱਦ ਹੋਈ ਪਈ ਆ ਮੰਮੀ ਵਾਲੀ ਵੀ।
ਕਿਉਂ, ਕੀ ਹੋ ਗਿਆ? ਕੰਮ ਸੀ ਕੋਈ?
ਕੰਮ ਤਾਂ ਕੀ ਹੋਣਾ, ਹੁਣ ਮੇਰੀ ਗੱਲ ਸੁਣ, ਜੇ ਪਤਾ ਨਹੀਂ ਕਿੱਥੇ ਜਾਂਦੀ ਹੈ ਕਿੱਥੇ ਨਹੀਂ, ਰੋਜ਼ ਦਾ ਕੰਮ ਹੋ ਗਿਆ। ਹੁਣ ਤੂੰ ਐਂ ਦੇਖ, ਲੋਕ ਗੱਲਾਂ ਕਰਦੇ ਹੋਣਗੇ ਵੀ ਪਤਾ ਨਹੀਂ ਰੋਜ਼ ਹੀ ਕਿੱਥੇ ਟੱਪ ਜਾਂਦੀ ਹੈ।
ਆਪਾਂ ਕੀ ਲੈਣਾ ਦੇਣਾ, ਕੰਮ ਹੋਊਗਾ ਕੋਈ, ਵਾਗੀ ਹੋਊ ਕਿਤੇ। ਨਾ ਤੈਨੂੰ ਲੱਗਦਾ ਵੀ ਦੱਸ ਕੇ ਜਾਊਗੀ ਉਹ?
ਰੋਜ਼ ਹੀ ਕੰਮ ਹੁੰਦਾ, ਦੱਸ ਤੂੰ ਆਪ ਸੋਚ, ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਰੋਜ਼ ਹੀ ਟੱਪ ਜਾਂਦੀ ਹੈ ਇਹ, ਨਾ ਦੱਸ ਕੇ ਜਾਂਦੀ ਹੈ, ਚੋਰੀ ਚੋਰੀ ਚਲੀ ਜਾਂਦੀ ਹੈ। ਮੈਨੂੰ ਲੱਗਦਾ ਵੀ ਇਹਦਾ ਕਿਤੇ ਕੋਈ ਚੱਕਰ ਤਾਂ ਨਹੀਂ ਚੱਲਦਾ ਪਿਆ।
ਉਹਦੇ ਕੋਲ ਨਾ ਕਹਿ ਬੈਠੀ ਜਾਂ ਕਿਸੇ ਹੋਰ ਕੋਲ, ਐਵੇਂ ਆਹ ਗੁੱਤਨੀ ਪਟਾ ਲੇਂਗੀ ਆਪਦੀ, ਮੁੜ ਕੇ ਕਹੇਂਗੀ ਮੇਰੇ ਮਾਰਦੇ ਆ।
ਉਹ ਮੈਂ ਤਾਂ ਕਾਹਨੂੰ ਕਹਿੰਦੀ ਆ ਉਹਦੇ ਮੂਹਰੇ, ਤੂੰ ਆਪ ਸੋਚ ਗੱਲ ਕੀ ਹੋ ਸਕਦੀ ਹੈ।
ਪਤਾ ਨਹੀਂ ਗੱਲ ਤਾਂ ਕੀ ਹੋ ਸਕਦੀ ਆ, ਜੇ ਮੈਨੂੰ ਪਤਾ ਵੀ ਹੋਇਆ ਤਾਂ ਤੈਨੂੰ ਕਿਉਂ ਦੱਸੂਗੀ ਮੈਂ?
ਤੂੰ ਨਾ ਮੇਰਾ ਖਹਿੜਾ ਛੱਡੀ, ਸਾਰਾ ਦਿਨ ਨਾ ਮੈਨੂੰ ਬੋਲਣ ਦਾ ਤੈਨੂੰ ਮੌਕਾ ਚਾਹੀਦਾ ਬਸ। ਮੇਰੀ ਗੱਲ ਸੁਣ, ਵੈਸੇ ਤਾਂ ਨੂੰਹ ਸੱਸ ਦੀ ਬਥੇਰੀ ਬਣਦੀ ਐ, ਤੈਨੂੰ ਨੀ ਦੱਸ ਕੇ ਗਈ ਉਹ ਵੀ ਕਿੱਧਰ ਜਾਂਦੀ ਆ?
ਤੂੰ ਬੜਾ ਮੱਚਦੀ ਹੈ ਜੇ ਸਾਡੀ ਬਣਦੀ ਵੀ ਆ। ਨਾਲੇ ਉਹ ਮੈਂ ਸੜੀ ਹੋਈ ਬੁੜੀ ਨਾਲ ਆਪਦੀ ਬਣਾਉਂਗੀ? ਜਮੀ ਨਹੀਂ, ਮੈਂ ਤਾਂ ਉਹਦੇ ਲਾਗੇ ਬੈਠ ਕੇ ਰਾਜੀ ਨਹੀਂ।
ਤੇਰੇ ਤੋਂ ਮੱਚਣਾ ਮੈਂ ਤਾਂ ਸਿਰਫ ਤੇਰੇ ਤੋਂ ਜਾਣਕਾਰੀ ਲੈ ਰਹੀ ਸੀਗੀ ਵੀ ਤੈਨੂੰ ਤਾਂ ਉਹ ਸੂਹਾ ਦਿੰਦੀ ਦੇ ਕੇ ਗਈ ਹੋਣੀ।
ਤੂੰ ਐਂ ਕਰਿਆ ਕਰ ਨਾ, ਤੂੰ ਮੰਮੀ ਨਾਲ ਹੀ ਵਗ ਜਾ ਕਰ। ਜੇ ਤੈਨੂੰ ਇੰਨੀ ਘਰੇ ਉਬਲਾ ਚੁਬਲੀ ਲੱਗੀ ਰਹਿੰਦੀ ਵੀ ਕਿੱਥੇ ਜਾਂਦੀ ਆ, ਤੂੰ ਮੇਰੇ ਸਰਾਣੇ ਕਾਹਤੋਂ ਆ ਕੇ ਬੈਠ ਜਾਨੀ ਆ? ਤੂੰ ਮੈਨੂੰ ਪੁੱਛਣ ਦੀ ਬਜਾਏ ਤੂੰ ਮੰਮੀ ਨੂੰ ਪੁੱਛਿਆ ਕਰ।
ਕੀ ਹੋ ਗਿਆ, ਐਡੀ ਮੱਚਣ ਲੱਗ ਗਈ ਤੂੰ? ਦੱਸ ਗੱਲ ਹੀ ਪੁੱਛੀ ਸੀ ਵੀ ਕਿੱਧਰ ਗਈ ਆ, ਤੇਰੇ ਨਾਲ ਤਾਂ ਮੱਥਾ ਲਾਣਾ ਵੀ ਔਖਾ ਆ।
ਦੇਖ, ਨਾ ਤਾਂ ਤੈਨੂੰ ਮੈਂ ਨਿਯੋਤਾ ਦਿੱਤਾ, ਨਾ ਤੈਨੂੰ ਕੋਈ ਕਾਰਡ ਦਿੱਤਾ ਵੀ ਹਾਂ ਤੂੰ ਮੇਰੇ ਨਾਲ ਕੇ ਮੱਥਾ ਲਾਇਆ ਕਰ। ਦੂਜੀ ਗੱਲ, ਨਾ ਤਾਂ ਤੂੰ ਆਪ ਕੰਮ ਕਰਨੇ ਆ, ਜੇ ਮੈਂ ਕਰ ਰਹੀ ਹੁੰਨੀ ਆ ਤਾਂ ਮੈਨੂੰ ਡਿਸਟਰਬ ਕਰਦੀ ਆ। ਇਹ ਸਾਰੇ ਨਾ ਬਹਾਨੇ ਤੇਰੇ ਚੁਗਲੀਆਂ ਦੇ ਆਏ ਆ ਵੀ ਮੈਨੂੰ ਕੰਮ ਤੋਂ ਵਿਹਲ ਮਿਲ ਜੇ, ਬਸ ਇੱਧਰ ਬਹਿ ਗਈ ਉੱਧਰ ਬਹਿ ਗਈ, ਬਸ ਆਹੀ ਕੰਮ ਆ ਤੇਰੇ ਕੋਲ।
ਡਿਸਟਰਬ ਨੂੰ ਬੜਾ ਤੂੰ ਖੇਤ 'ਚ ਹੱਲ ਚਲਾਉਣੀ ਪਈ ਆ ਹੈ।
ਚੱਲ ਕੋਈ ਨਾ, ਮੈਂ ਤਾਂ ਆਪਦਾ ਕੰਮ ਕਰ ਹੀ ਹਾਂ, ਮਾੜਾ ਮੋਟਾ ਨਾ ਪਸ਼ੂਆਂ ਦਾ ਕਰ ਲੈ, ਦੇਖ ਲੈ ਸਾਰਾ
ਕਰ ਲੈ ਕੰਮ। ਬਥੇਰੇ ਕੰਮ ਕਰਦੀ। ਕੰਮ ਕਰ ਲੈ, ਮੈਂ ਮੰਮੀ ਨੂੰ ਕਹਿ ਰਹੀ ਉਹ ਕਰ ਲੂਗੀ ਆ ਕੇ।
ਹਾਂ, ਉਹ ਤਾਂ ਮੂਹਰੇ ਬੋਲਦੀ ਵੀ ਨੀ ਗੀ, ਆ ਜਾਂਦੀ ਆ ਦਿਮਾਗ ਖਾਣ ਇੱਥੇ ਮੇਰਾ। ਇਹ ਅਟਕਣ ਸੂਹਾ ਲੈਂਦੀ ਫਿਰਦੀ ਆ, ਇਹਨੂੰ ਕੀ ਦੱਸਾਂ, ਮੈਨੂੰ ਤਾਂ ਸਾਰਾ ਕੁਝ ਹੀ ਪਤਾ ਵੀ ਕਿੱਥੇ ਜਾਂਦੀ ਕਿੱਥੇ ਨਹੀਂ ਜਾਂਦੀ ਉਹ। ਭੌਂਕਦੀ ਫਿਰਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵਿਰਾਟ ਮਹਿਲ।
ਹਾਂਜੀ, ਮੈਂ ਹਾਂ ਮਨਿੰਦਰ ਸਿੱਧੂ।
ਤੇ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਅਸੀਂ AKASH CHAHAL channel ਦੇ ਉੱਤੇ ਜਿਹੜੀ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ ਅਸੀਂ, ਵਿਧਵਾ ਭੂਆ। ਉਹਦੇ ਪਹਿਲੇ ਐਪੀਸੋਡ ਨੂੰ ਤੁਸੀਂ ਬੜਾ ਪਿਆਰ ਦਿੱਤਾ, ਬਹੁਤ ਸੋਹਣੀ ਵੀਡੀਓ ਬਣੀ ਸੀ ਔਰ ਤੁਸੀਂ ਸਾਨੂੰ ਉਮੀਦ ਤੋਂ ਵੱਧ ਕੇ ਉਹਨੂੰ ਤੁਸੀਂ ਪਿਆਰ ਕੀਤਾ। ਤੇ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ ਹੈ, ਉਹ ਕਿਰਪਾ ਕਰਕੇ ਸਾਡੇ ਨੀਚੇ ਦਿੱਤੇ ਹੋਏ ਲਿੰਕ ਦੇ ਉੱਤੇ ਜ਼ਰੂਰ ਜਾਣ ਔਰ ਜਾ ਕੇ ਵੀਡੀਓ ਨੂੰ ਦੇਖਣ ਤੇ ਆਪਣਾ ਰਿਵਿਊ ਜ਼ਰੂਰ ਦੇਣ ਵੀ ਕਿਸ ਤਰੀਕੇ ਦੀ ਤੁਹਾਨੂੰ ਵੀਡੀਓ ਲੱਗੀ ਹੈ। ਬਿਲਕੁਲ ਨਵਾਂ ਵਿਸ਼ਾ ਹੈ ਤੇ ਬਿਲਕੁਲ ਅਲੱਗ ਤਰ੍ਹਾਂ ਦੇ ਹਰ ਇੱਕ ਦੇ ਕਿਰਦਾਰ ਨੇ, ਇਮੋਸ਼ਨਲ ਹੈ। ਤੇ ਜਿਵੇਂ ਤੁਸੀਂ ਵਾਰਿਸ ਸਰਦਾਰਾ ਨੂੰ ਪਿਆਰ ਦਿੱਤਾ, ਉਸ ਤੋਂ ਮੈਨੂੰ ਉਮੀਦ ਹੈ ਵੀ ਤੁਸੀਂ ਵੱਧ ਇਸ ਸੀਰੀਜ਼ ਨੂੰ ਚਾਹੋਗੇ, ਠੀਕ ਹੈ ਨਾ? ਕਿਉਂਕਿ ਇਹ ਥੋੜੀ ਜਿਹੀ ਕੜਕ ਧੜਕ ਜਿਹੜਾ ਹੈਗਾ ਉਸ ਵਿਸ਼ੇ ਤੋਂ ਅਲੱਗ ਹੈ, ਪਰ ਬਹੁਤ ਕਰੰਟ ਵਿਸ਼ੇ ਨੇ ਇਹਦੇ ਵਿੱਚ। ਤੁਸੀਂ ਕੁਝ ਕਹਿਣਾ ਚਾਹੋਗੇ ਬਾਈ?
ਪਹਿਲਾਂ ਬਹੁਤ ਸੋਹਣੇ ਕਮੈਂਟ ਕੀਤੇ ਆ, ਹੁਣ ਅਸੀਂ ਇਹਦਾ ਨੈਕਸਟ ਪਾਰਟ ਅਪਲੋਡ ਕਰਾਂਗੇ ਤਾਂ ਸਾਨੂੰ ਉਮੀਦ ਹੈ ਕਿ ਤੁਸੀਂ ਉਹਨੂੰ ਵੀ ਓਨਾ ਹੀ ਪਿਆਰ ਦਿਓਗੇ ਤੇ ਸੋਹਣੇ ਸੋਹਣੇ ਸਾਨੂੰ ਕਮੈਂਟ ਕਰੋਗੇ, ਸਾਡਾ ਹੌਸਲਾ ਵੱਧਦਾ ਇਹਦੇ ਨਾਲ।
ਬਿਲਕੁਲ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਗਿਆ ਹੈ, ਇਸ ਲਿੰਕ ਦੇ ਉੱਪਰ ਕਲਿੱਕ ਕਰੋ ਔਰ ਤੁਸੀਂ ਸਾਡੀ ਵੀਡੀਓ ਨੂੰ ਦੇਖੋ ਔਰ ਜਿਸ ਤਰੀਕੇ ਦੀ ਤੁਹਾਨੂੰ ਵੀਡੀਓ ਲੱਗੀ ਹੈ, ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਠੀਕ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਕੋਈ ਦਾਲ ਪਾਣੀ ਦੇਖਣਾ ਕੀ ਕਰਾਂ, ਕੱਲੀ ਦਾ ਤਾਂ ਜੀ ਵੀ ਨਹੀਂ ਕਰਦਾ ਕੁਛ ਕਰਨ ਨੂੰ। ਮੈਂ ਤਾਂ ਕਹਿੰਦੀ ਉਹ ਪਈਆਂ ਬੜੀਆਂ ਜੀਆਂ, ਦੋ ਆਲੂ ਪਾ ਕੇ ਉਹ ਆਹ ਕਿੱਧਰ ਉਤਰਿਆ।
ਕਿਵੇਂ ਆਂਟੀ?
ਠੀਕ ਹੈ ਭਾਈ।
ਕਿਵੇਂ ਕੱਲੀ ਬੁੜਬੁੜ ਜੇ ਕਰਦੀ ਫਿਰਦੀ ਆਂ?
ਮੈਂ ਦਾਲ ਪਾਣੀ ਦਾ ਦੇਖਦੀ ਸੀ, ਤੈਨੂੰ ਪਤਾ ਕੱਲਿਆਂ ਦੇ ਕਾਹਦੀਆਂ ਰੋਟੀਆਂ ਪਕਾਉਣ ਹੁੰਦਾ, ਜੀ ਵੀ ਨਹੀਂ ਕਰਦਾ ਕਾਸੇ ਨੂੰ। ਤੂੰ
ਰੋਟੀ ਪਾਣੀ ਤਾਂ ਪਕਾ ਲਿਆ ਕਰ, ਟਾਈਮ ਨਾਲ ਖਾ ਲਿਆ ਕਰ। ਹੋਰ ਕਿੱਥੇ ਕੀ ਲੈ ਕੇ ਜਾਣਾ, ਕੱਲਾ ਇਹੀ ਰਹਿ ਜੂ ਰੋਟੀ ਪਾਣੀ ਨੂੰ।
ਇਹ ਕਿਹੜੇ ਰੋਟੀ, ਜਿਹੜੀਆਂ ਟੈਨਸ਼ਨਾਂ ਬੜੀਆਂ ਪਈਆਂ ਦਿਮਾਗਾਂ 'ਚ, ਉਹ ਕਿਹੜੇ ਰੋਟੀਆਂ ਚੰਗੀਆਂ ਲੱਗਦੀਆਂ।
ਹੁਣ ਤਾਂ ਕੋਈ ਟੈਨਸ਼ਨ ਨਹੀਂ ਰਹਿ ਗਈ, ਬੁਲਬੁਲ ਨਾਲ ਗੱਲ ਹੋਈ ਸੀ ਮੇਰੀ, ਸਾਰੇ ਕੰਮ ਓਕੇ ਹੋਏ ਪਏ ਆ। ਇੱਕ ਅੱਧੇ ਦਿਨ ਦਾ ਪ੍ਰਾਹੁਣਾ ਲਾਡੀ ਰਹਿ ਗਿਆ ਹੈਂ ਬਸ।
ਅੱਛਾ। ਤੇਰੇ ਨਾਲ ਕਦੋਂ ਗੱਲ ਹੋਈ ਹੈ?
ਉਹ ਮੈਂ ਹੁਣੀ ਆਇਆ ਬਸ, ਉਦੋਂ ਬਾਅਦ ਮਿਲ ਕੇ ਇੱਧਰ ਆ ਗਿਆ ਉਹਨੂੰ।
ਤੂੰ ਘਰੇ ਗਿਆ ਸੀ ਵੇ?
ਉਹ ਘਰੇ ਕਾਹਨੂੰ, ਬਾਹਰ ਬੁਲਾਈ ਸੀ ਪਾਰਕ 'ਚ।
ਭਾਈ ਮੇਰੀ ਗੱਲ ਸੁਣ, ਤੂੰ ਆ ਬਿੰਦੇ ਝੱਟੇ ਜਿਹੜਾ ਉਹਨੂੰ ਫੋਨ ਜਾ ਕਰਦਾ ਨਾ, ਉੱਥੇ ਆ ਜਾ ਉੱਥੇ ਆ ਜਾ, ਤੂੰ ਦੇਖੀ ਕਿਤੇ ਫੇਰ ਪਵਾੜਾ ਪਾ ਦੇ ਕੋਈ।
ਓਏ ਹੁਣ ਤਾਂ ਕੋਈ ਪੌੜਾ ਨਹੀਂ ਪੈਂਦਾ, ਕੁਝ ਨਹੀਂ ਹੁੰਦਾ, ਸਾਰੇ ਕੰਮ ਸੁੱਧ ਹੋ ਗਏ, ਟਾਈਮ ਆਪਣੇ ਨਹੀਂ ਹੋ ਗਿਆ।
ਹਾਂ,
ਪਹਿਲਾਂ ਚੱਲਦਾ ਸੀ ਮਾੜਾ, ਹੁਣ ਹੋ ਗਿਆ ਸਿੱਧਾ।
ਸਮਝੀ ਨੀ ਮੈਂ, ਸੁੱਧ ਕਿਵੇਂ ਹੋ ਗਿਆ, ਕੀ ਗੱਲ ਹੋਈ ਹੈ?
ਸਿੰਦਰਪਾਲ ਦਾ ਸਾਰਾ ਸੱਚ ਪਤਾ ਲੱਗ ਗਿਆ ਹੈ, ਉਹ ਸਾਰੇ ਸਬੂਤ ਉਹਦੇ ਮੂਹਰੇ ਰੱਖ ਦੇਣਗੇ, ਹੁਣ ਇੱਕ ਅੱਧੇ ਦਿਨ ਦਾ ਕੰਮ ਹੀ ਉਹ ਰਹਿ ਗਿਆ।
ਅੱਛਾ,
A to Z ਸਾਰੀਆਂ ਗੱਲਾਂ ਬਾਹਰ ਆ ਗਈਆਂ।
ਇਹਦਾ ਮਤਲਬ ਜੇ ਛਿੰਦਰਪਾਲ ਦੀ ਸੱਚਾਈ ਸਾਹਮਣੇ ਆ ਗਈ ਤਾਂ ਛਿੰਦਰਪਾਲ ਤਾਂ ਜਾਊ ਫਿਰ ਜੇਲ੍ਹ 'ਚ।
ਬਸ ਸਾਰਾ ਖੇਰੂ ਖੇਰੂ ਹੋ ਜੂ ਘਰ-ਬਾਰ, ਦੇਖੀ ਜਾ ਤੂੰ, ਬੁਲਬੁਲ ਰਾਜ ਕਰੂਗੀ ਉੱਥੇ, ਮਨਾ ਲਈਆਂ ਹੋ ਜਾਣਗੀਆਂ ਤੁਹਾਡੇ।
ਚੱਲ ਵਧੀਆ ਭਾਈ, ਮੈਂ ਤਾਂ ਇਹੀ ਚਾਹੁੰਦੀ ਸੀ, ਬਸ ਮੇਰੀ ਧੀ ਰਾਜ ਕਰੇ ਉਸ ਘਰ 'ਚ।
ਰਾਜ ਤਾਂ ਹੋ ਗਿਆ ਬਸ। ਮੈਂ ਤਾਂ ਐਂ ਦੱਸਦੀ ਸੀ, ਕਹਿੰਦੀ ਲਾਡੀ ਦਾ ਤਾਂ ਐਂ ਨਹੀਂ ਪਤਾ, ਕਹਿੰਦੀ 1 ਮਿੰਟ 'ਚ ਹੋ ਜੇ ਕੰਮ ਜਾਂ 2 ਘੰਟਿਆਂ 'ਚ ਹੋ ਜੇ ਜਾਂ ਇੱਕ ਦਿਨ 'ਚ ਹੋ ਜੇ, ਬਸ ਕਹਿੰਦੀ ਬੜਾ ਲੰਮਾ ਚੌੜਾ ਸਕਸੈਸਫੁਲ ਹੋ ਗਿਆ ਕੰਮ ਜਿਹੜਾ ਸੀਗਾ ਆਪਣਾ।
ਚੱਲ ਵਧੀਆ ਹੈ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਹੌਲੀ ਹੌਲੀ ਵੀ ਠੀਕ ਹੋ ਜਾਊਗਾ, ਕੁਛ ਨਹੀਂ ਹੁੰਦਾ। ਜਿਹੜੀ ਆਪਾਂ ਸੋਚ ਸੋਚੀਏ ਨਾ, ਉਹ ਤਾਂ ਹੋਊਗੀ।
ਠੀਕ ਕਿੱਥੋਂ ਹੋਊ?
ਐਨੇ ਵੀ ਠੀਕ ਨਹੀਂ ਕਹਿੰਦੀ ਉੱਥੇ।
ਅੱਛਾ ਤਾਂ ਹਾਂ ਹੋ ਜਾਏਗਾ।
ਹਾਂ, ਸਮਝਿਆ ਕਰ ਗੱਲ ਸਿੱਧਾ ਹੁਣ।
ਉੱਪਰ
ਤੇ ਨਾਲੇ ਉਹ ਜਿਹੜੀ ਆਪਾਂ ਨੂੰ ਬੁੜੀ ਨੇ ਦਵਾਈ ਦਿੱਤੀ ਹੈ, ਉਹ ਐਵੇਂ ਤਾਂ ਨਹੀਂ ਦਿੱਤੀ ਅਗਲੀ ਨੇ, ਇੰਨੇ ਰੁਪਈਏ ਉਹੀ ਤਾਂ ਨਹੀਂ ਲੈ ਲਏ?
ਬੁੜੀ ਨੇ ਕਾਹਨੂੰ ਦਵਾਈ ਦਿੱਤੀ, ਉਹ ਤਾਂ ਆਪਦੇ ਲਿਹਾਜੀ ਤੋਂ ਬਾਹਰੋਂ ਮੰਗਾਈ ਸੀ ਮੈਂ। ਨਾਲੇ ਮੈਂ ਤੈਨੂੰ ਐਂ ਕਹਿਣਾ,
ਤੇ ਮੰਗਾਈ ਤਾਂ ਤੂੰ ਕੀ ਸਮਝਦਾ ਨਹੀਂ, ਦਿੱਤੀ ਤਾਂ ਉਹਨੇ ਆਪਦੇ ਹੱਥ ਨਾਲ ਹੀ ਅਗਲੀ ਨਾਲ।
ਉਹ ਤੇਰਾ ਮਿਸ਼ਨ ਪਾਸ ਹੋ ਗਿਆ ਹਨਾ, ਮੈਨੂੰ ਤਾਂ ਐਂ ਸੀ ਕਿਤੇ ਸੁੱਖੀ ਹੋਈ ਵੀ ਟੈਂਪਰੇਰੀ ਆ ਕੰਮ।
ਹਾਂ, ਵੀ ਨਹੀਂ ਕਾਹਨੂੰ, ਜਿਹੜੇ ਤੈਨੂੰ ਦੱਸਦਾ ਨਾ, ਉਹ ਤਾਂ ਕੋਕੇ ਲਾ ਦਿੰਦੀ ਹੈ ਜਿਹੜਾ ਕੰਮ ਕਰਦੀ ਹੈ।
ਬਾਹਲੀ ਹੰਡੀ ਵੀ ਆ।
ਮੈਂ ਪੈਸੇ ਟਕੇ ਜਿਹੇ ਦਾ ਕਹਿੰਦਾ ਸੀ, ਮੈਂ ਕਿਹਾ ਜਿਹੜਾ ਉਹਦਾ ਮਾੜਾ ਮੋਟਾ ਆ ਜਾਂਦਾ ਹਿਸਾਬ ਕਿਤਾਬ ਜਿਹਾ, ਉਹ ਤਾਂ ਲੈ ਲੈਂਦੀ ਪ੍ਰੂਫ ਸਬੂਤ ਕੋਈ ਉਹਨੂੰ।
ਸਬੂਤ ਹੀ ਸਬੂਤ ਹੈ, ਜਿਹੜੇ ਉਹਦੇ ਪੈਸੇ ਰਹਿੰਦੇ ਉਹ ਮੰਗਦੀ ਹੈ ਭਾਈ ਹੋਰ ਉਹ।
ਉਹੀ ਕਹਿੰਦਾ ਸੀ ਤੈਨੂੰ ਮੈਂ ਵੀ ਉਹ ਹੱਲ ਕਰਕੇ ਦੇ ਦਿੰਦਾ ਉਹਨੂੰ ਕਿਸੇ ਨਾ ਕਿਸੇ ਪਾਸੋਂ, ਜੇ ਰੁਕਦੀ ਆ ਤਾਂ ਮਹੀਨਾ ਖੜਾ ਲਾ, ਕਣਕ ਵੇਲੇ ਦੇ ਦਿਆਂਗੇ ਅਪ੍ਰੈਲ ਚ।
ਹਾਂ, ਰੁਕਦੀ ਨੀ ਭਾਈ, ਆ ਹੁਣੀ ਘੰਟਾ ਕੁ ਹੋ ਗਿਆ ਉਹਦਾ ਫੋਨ ਆ ਕੇ ਹਟਿਆ ਸੀ। ਮੈਂ ਤਾਂ ਹਜੇ ਸਮਾਂ ਤੈਨੂੰ ਫੋਨ ਕਰਦੀ ਸੀ, ਵਧੀਆ ਹੋਇਆ ਤੂੰ ਆ ਗਿਆ। ਉਹ ਕਹਿੰਦੀ ਭਾਈ ਮੇਰੇ ਪੈਸੇ ਦਿਓ ਕਰਕੇ ਕਹਿੰਦੀ। ਹੂੰ,
ਉਹਨੇ ਜਿਹੜਾ ਕੰਮ ਕੀਤਾ ਗੁਣ ਵਾਲਾ ਕੀਤਾ ਗਾ, ਪੈਸੇ ਦੇ।
ਚੱਲ ਗੁਣ ਵਾਲਾ ਤਾਂ ਕੀਤਾ। ਇੱਕ ਵਾਰ ਤਾਂ ਮੈਂ ਗੱਲ ਸੁਣ, ਗੱਲ ਬੋਚ ਲਈ।
ਹੂੰ
ਮੈਂ ਉਹਨੂੰ ਆਖਿਆ ਵੀ ਭਾਈ ਸਾਡਾ ਕੰਮ ਜਮਾ ਹੋ ਜਾਣ ਦੇ, ਸਾਨੂੰ ਐ ਪਤਾ ਲੱਗ ਨਾ ਵੀ ਠੀਕ ਹੈ ਲਾਡੀ ਮੁੱਕ ਗਿਆ ਹੈ, ਉਦੋਂ ਬਾਅਦ ਤੈਨੂੰ ਜਮਾ ਐਨ ਹੱਸ ਕੇ ਰੁਪਈਏ ਦੇਵਾਂਗੇ।
ਹੂੰ ਹਾਂ, ਬਸ ਉਦੋਂ ਬਾਅਦ ਤਾਂ ਪੈਸੇ ਦਿੰਦੇ ਵੀ ਸੋਹਣੇ ਲੱਗਦੇ ਆ। ਵੱਧ ਵੀ ਦੇ ਦਾਂਗੇ 10 20 ਹਜ਼ਾਰ ਹੈਂ।
ਹਾਂ ਹਾਂ, ਐਂ ਕਿਹਾ ਮੈਂ।
ਬਸ ਕਹਿਤਾ ਨਾ ਤੂੰ?
ਕਹੇ ਤਾਂ ਇੱਕ ਗੱਲ ਤਾਂ
ਬਸ ਕੋਈ ਨਹੀਂ, ਪੈਸਿਆਂ ਦਾ ਅਰੇਂਜਮੈਂਟ ਮੈਂ ਆਪੇ ਕਰਕੇ ਦੇਊਂਗਾ, ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਆਉਣ ਦੀ ਲੋੜ ਨਹੀਂ ਹੈਂ।
ਨਹੀਂ, ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਬੁਲਬੁਲ ਨੂੰ ਕਿਵੇਂ ਪਤਾ ਲੱਗਿਆ ਵੀ ਸ਼ਿੰਦਰਪਾਲ ਦੀ ਸੱਚਾਈ ਸਾਹਮਣੇ ਆ ਗਈ?
ਉਹ ਫੋਨ ਤੇ ਮਨਿੰਦਰ ਗੱਲ ਕਰੀ ਜਾਂਦੀ ਸੀ ਆਪਦੇ ਡੈਡੀ ਨਾਲ, ਉਹਨੇ ਸੁਣ ਸਾਨ ਲਈ ਕਿਤੇ ਗੱਲ ਮਗਰ ਮਗਰ ਖੜ ਕੇ।
ਅੱਛਾ ਅੱਛਾ, ਚੋਰੀਆਂ ਸੁਣ ਲਈ।
ਹਾਂ, ਲੁੱਕ ਕੇ ਸੁਣ ਲਈ।
ਇਹੋ ਜਿਹੀ ਤਾਂ ਚਾਤਰੋ ਬਥੇਰੀ ਐ।
ਬਾਹਲੀ ਤੇਜ਼ ਆ ਇਸ ਕੰਮ ਨੂੰ ਤਾਂ।
ਹਾਂ, ਐ ਤਾਂ ਗੱਲਾਂ ਦੀ ਬਿੜਕ ਪੂਰੀ ਰੱਖਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਗੱਲ ਬਿੜਕ ਪੂਰੀ ਰੱਖਿਆ ਕਰ, ਘਰ ਦਾ ਭੇਤ ਲਿਆ ਕਰ।
ਹੂੰ ਬਿੜਕ ਬਣਾ ਕੀ ਬਣਦਾ ਹੁਣ, ਦੇਖ ਲੈ ਕਿੱਡਾ ਕੰਮ ਕਰੀਏ ਨਾ, ਜੇ ਮਾੜੀ ਜਿਹੀ ਗੱਲ ਕੱਚੀ ਰਹਿ ਗਈ ਕਿਸੇ ਪਾਸੋਂ ਬਸ।
ਹਾਂ, ਆਪਣੇ ਤਾਂ ਰੁਪਈਏ ਲੱਗੇ ਫਿਰ ਐਵੇਂ ਜਾਣਗੇ, ਪਰ ਹੁਣ ਨਹੀਂ ਲੱਗਦੇ।
ਰੁਪਈਏ ਤਾਂ ਜਿਹੜੇ ਜਾਣਗੇ ਜਾਣਗੇ, ਸਾਰੀ ਉਮਰ ਆਪਾਂ ਬਾਹਰ ਹੀ ਨਹੀਂ ਨਿਕਲ ਸਕਦੇ।
ਹਾਂ,
ਉਹ ਕਿਹੜਾ ਕਿਸੇ ਪਾਸੋਂ ਮਾੜੇ ਹੈਗੇ, ਦੇਖ ਉਹ ਨਿਕਲਣ ਨਹੀਂ ਦਿੰਦਾ ਹੁੰਦਾ ਤਕੜਾ ਬੰਦਾ ਤਾਂ ਮੈਂ ਨਾ।
ਉਹੀ ਤਾਂ ਗੱਲ। ਪਰ ਇੱਕ ਗੱਲ ਮੈਂ ਤੈਨੂੰ ਦੱਸਦੀ ਆ, ਤੂੰ ਹੁਣ ਉਧਰ ਨਾ ਜਾਣਾ ਆਉਣਾ ਥੋੜਾ ਜਿਹਾ ਘਟਾ ਦੇ ਤੇ ਨਾਲੇ ਫੋਨ ਫੋਨ ਘਟਾ ਦੇ ਭਾਈ।
ਹੂੰ ਓਏ ਮੈਂ ਤਾਂ ਕੰਮ ਦੀ ਗੱਲ ਹੀ ਪੁੱਛਦਾ ਹੁੰਦਾ, ਮੈਂ ਕਿਹੜਾ ਦੱਸ ਡੇਲੀ ਗੱਲਾਂ ਕਰਦਾ ਉਹਦੇ ਨਾਲ।
ਹਾਂ, ਕੰਮ ਦੀ ਗੱਲ ਪਹਿਲਾਂ ਵੀ ਤੂੰ ਤਾਂ ਕੰਮ ਦੀ ਗੱਲ ਹੀ ਕਹਿੰਦਾ ਹੁੰਦਾ ਸੀ, ਕਿੱਥੋਂ ਤੱਕ ਪਵਾੜੇ ਪਾਤੇ ਸੀ।
ਚੱਲ ਕੁਛ ਨਹੀਂ ਹੁੰਦਾ, ਮਗਲੀਆਂ ਜਿਵੇਂ ਗੰਗਾ ਰਾਤ ਗਈ ਬਾਤ ਗਈ ਮਿੱਟੀ ਪੈ ਗਈ, ਅੱਜ ਦੀ ਸੋਚ ਚੱਜ ਦੀ ਸੋਚ।
ਹਾਂ, ਬਸ ਅੱਜ ਦੀ ਤਾਂ ਤੂੰ ਜਿਹੜੀ ਗੱਲ ਦੱਸਤੀ, ਮੈਨੂੰ ਤਾਂ ਖੁਸ਼ੀ ਪੂਰੀ ਹੋ ਗਈ ਹੈਂ।
ਬਸ ਠੀਕ ਹੈ, ਤਾਂ ਹੋ ਗਿਆ ਕੰਮ ਕੜਾਹੀ ਦਾ। ਤੂੰ ਮੈਨੂੰ ਐਂ ਦੱਸ ਹੁਣ ਵੀ ਚਾਹ ਪਾਣੀ ਕੋਈ ਮਾੜਾ ਜਿਹਾ ਕਰੇਂਗੀ ਵਿਹਾਰ ਕੇ ਕਿਵੇਂ ਆ ਕਰੀ ਜਾਣਾ ਪਊ ਮੈਨੂੰ?
ਮੈਂ ਕੋਈ ਨਾ ਚਾਹ ਪਾਣੀ ਤਾਂ ਬਣਾ ਦੂੰਗੀ।
ਹੂੰ।
ਉਹ ਨਾ ਖੰਡ ਚਾਹ ਜੀ ਮੁੱਕੀ ਪਈ ਸੀ, ਉਹ ਲਿਆਉਂਦੀ ਸੀ ਜਾ ਕੇ ਮੈਂ ਤਾਂ।
ਓਹੋ, ਤੁਹਾਡੇ ਨਾਲ ਕੁਛ ਪੂਰਾ ਹੋਇਆ ਭੈਣ ਦੇ ਯਾਰ ਦਾ, ਮੈਂ ਉੱਧਰ ਪੂਰੇ ਕਰਾਂਗੇ ਇੱਧਰ ਪੂਰੇ ਕਰਾਂ, ਸਾਨੂੰ ਵਿਚਾਲੇ ਮੈਨੂੰ ਤੁਸੀਂ
ਵੇ ਮੈਂ ਤੇ ਇੱਥੋਂ ਰੁਪਈਏ ਕਦੋਂ ਮੰਗਦੀ ਆ? ਮੈਂ ਤਾਂ ਆਪਦਾ ਭਾਈ ਕੋਟਾ ਆਪ ਹੀ ਚਲਾਉਣੀ ਆ ਘਰ ਦਾ ਰਾਸ਼ਨ।
ਮੈਂ ਤਾਂ
ਮੈਂ ਤਾਂ ਵਧੀਆ ਫੈਕਟਰੀ 'ਚ ਲੱਗੀ ਸੀ ਉਦੋਂ, ਤੇਰੇ ਕਰਕੇ ਮੈਨੂੰ ਅਗਲੇ ਨੇ ਹਟਾਤੀ ਵੀ ਤੂੰ ਇੱਕ ਦਿਨ ਆਉਣੀ ਆ, ਚਾਰ ਦਿਨ ਆਉਂਦੀ ਨਹੀਂ। ਹਾਂ,
ਗੋਦ ਪੈਣ ਵਾਲੀ ਗੱਲ ਮੇਰੀ ਹੋਈ ਪਈ ਆ ਤੁਹਾਡੇ, ਤੂੰ ਫੈਕਟਰੀ 'ਚ ਲੱਗ ਜਾ ਦੁਬਾਰੇ, ਚਾਹੇ ਕੁਛ ਮਰਜ਼ੀ ਕਰ।
ਨਾ ਭਾਈ ਆ ਬੰਨੇ ਹੱਥ, ਮੈਂ ਤਾਂ ਤੈਨੂੰ ਗੋਦ ਪਾਉਂਦੀ ਨਹੀਂ, ਨਾ ਮੈਂ ਤੈਨੂੰ ਘਰੇ ਬੁਲਾਵਾਂ। ਮੇਰਾ ਤਾਂ ਹੈਗਾ ਆ ਪਸ਼ੂ ਹੈਗਾ, ਦੁੱਧ ਪਾਈ ਜਾਂਦੇ, ਇਹਦੇ ਨਾਲ ਵਧੀਆ ਮੇਰਾ ਤਾਂ ਰਾੜਾ ਵੀੜਾ ਚੱਲੀ ਜਾਂਦਾ।
ਹਾਂ, ਹੁਣ ਤਾਂ ਤੂੰ ਮੈਨੂੰ ਕਿੱਥੇ ਬੁਲਾਉਣੀ ਆ, ਜਦੋਂ ਤੁਹਾਨੂੰ ਮੈਂ ਵਧੀਆ ਰਾਜ ਗੱਦੀ ਤੇ ਬਾਹ ਤਾਂ ਹੁਣ ਤੁਸੀਂ ਕਿੱਥੇ ਬੁਲਾਉਣੇ ਹੋ?
ਹਾਂ,
ਉਹ ਤਾਂ ਹੁਣੀ ਆਂਟੀ ਦੇਖ ਲੈ।
ਲੈ ਹੱਦ ਹੋਈ ਪਈ ਹੈ ਤੇਰੇ ਵਾਲੀ। ਨਾ ਮੈਂ ਤੈਨੂੰ ਘਰੇ ਰੱਖੂੰਗੀ, ਅਗਲੇ ਕਹਿਣਗੇ ਇਹ ਕੌਣ ਆ? ਤੂੰ ਘਰੇ ਕਿਹਨੂੰ ਬਾੜ ਰੱਖਿਆ?
ਓਏ ਮੈਂ ਤਾਂ ਘਰੇ ਕੀ ਰਹਿਣਾ, ਊਂ ਜਦੋਂ ਆਉਣਾ ਜਾਂਦਾ ਉਦੋਂ ਤਾਂ ਬੰਦਾ ਚਾਹ ਪਾਣੀ ਚੱਜ ਦਾ ਕਰਕੇ ਪਿਆ ਦੇ।
ਚੱਲ ਕੋਈ ਨਾ, ਐ ਤਾਂ ਪਿਆ ਜਮੀ ਤਾਂ ਨਹੀਂ ਮੁੱਕਿਆ, ਤੈਨੂੰ ਚਾਹ ਦੀ ਘੁੱਟ ਕਰਦਾ ਨਹੀਂ ਐ।
ਜਮਾ ਕਾਲੀ ਕੀੜੀ ਫੇਰ ਦੇਣੀ ਆ।
ਹਾਂ, ਕਾਲੀ ਕੀੜੀ, ਕਾਲੀ ਕੀੜੀ ਫੇਰ ਆ ਨਾ ਦੱਸ।
ਜਾਂ ਬਣਾ ਲਾ ਚਾਹ, ਇਸਕੇ ਬਾਅਦ ਤਾਂ ਮੈਂ ਪੇਗ ਹੀ ਖਾਊਂਗਾ ਫਿਰ।
ਹਾਂ, ਕੁਛ ਮਰਜ਼ੀ ਖਾ ਭਾਈ, ਇੱਥੇ ਨਾ ਇਹੋ ਜਿਹੀਆਂ ਗੱਲਾਂ ਲੱਛਣ ਕਰਿਆ ਕਰ ਤੂੰ ਮੇਰੇ ਕੋਲੇ ਆ ਕੇ।
ਚੱਲ ਚਾਹ ਬਣਾ ਲਾ।
ਬਣਾ ਇਹਦੇ ਵਾਸਤੇ ਚਾਹ ਦੀ ਘੁੱਟ।
ਸਰਦਾਰ ਜੀ, ਠੀਕ ਹੋ ਤੁਸੀਂ ਹੁਣ?
ਹੂੰ। ਬਸ ਠੀਕ ਹੀ ਆ।
ਮੈਨੂੰ ਲੱਗਦਾ ਨਹੀਂ ਰਿਹਾ ਹੈਗਾ ਵੀ ਤੁਸੀਂ ਠੀਕ ਹੋ। ਡਾਕਟਰ ਕੋਲ ਚੱਲੀਏ ਆਪਾਂ?
ਆ ਮੈਂ ਡਾਕਟਰ ਕੋਲ ਹੀ ਚੱਲਿਆ, ਤੂੰ ਕੀ ਲੈਣਾ ਨਾਲੇ ਮੈਨੂੰ ਪੁੱਛ ਕੇ, ਹੈ?
ਆ ਕੀ ਮਤਲਬ ਹੋਇਆ ਤੁਹਾਡਾ?
ਹੈਗੀ ਆ ਮੇਰੀ ਘਰ ਵਾਲੀ ਮੈਨੂੰ ਪੁੱਛਣ ਨੂੰ। ਤੂੰ ਨੌਕਰਾਣੀ ਆ, ਨੌਕਰਾਣੀ ਬਣ ਕੇ ਰਹਿ, ਠੀਕ ਹੈ ਨਾ? ਨਾਲੇ ਅੱਜ ਰਿਪੋਰਟਾਂ ਆ ਜਾਣਗੀਆਂ, ਪਤਾ ਲੱਗ ਜੂਗਾ ਮੈਂ ਪਿਛਲੇ ਦਿਨਾਂ ਦੇ ਵਿੱਚ ਕੀ ਖਾਧਾ ਕੀ ਨਹੀਂ। ਫਿਰ ਦੇਖਦਾ ਕਿਹਨੇ ਮੈਨੂੰ ਕੀ ਖਵਾਇਆ ਤੇ ਕੀ ਨਹੀਂ।
ਕਿਹਨੇ ਖਵਾਉਣਾ ਤੁਹਾਨੂੰ ਕੁਛ? ਘਰੋਂ ਹੀ ਤਾਂ ਤੁਸੀਂ ਰੋਟੀ ਪਾਣੀ ਖਾ ਕੇ ਜਾਂਦੇ ਹੋ। ਉਹੀ ਬਸ ਬਾਹਰਲਾ ਕੋਈ ਤਲਿਆ ਫਲਿਆ ਖਾ ਲਿਆ ਹੋਊਗਾ ਤੁਸੀਂ।
ਘਰੋਂ ਹੀ ਮੈਨੂੰ ਸ਼ੱਕ ਆ, ਠੀਕ ਹੈ ਨਾ? ਚਾਹ ਹੀ ਉਹਦੇ ਘਰੋਂ ਬਣ ਕੇ ਆਈ ਸੀ, ਯਾਦ ਆ ਤੈਨੂੰ ਕਿ ਭੁੱਲ ਗਈ ਤੂੰ, ਜਿਹਦੇ ਵਿੱਚ ਤੂੰ ਜ਼ਹਿਰ ਪਾ ਕੇ ਦਿੱਤਾ ਸੀ?
ਮਤਲਬ ਸਿੱਧੀ ਗੱਲ ਇਹ ਹੈ ਵੀ ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ, ਹਨਾ? ਕਹਿਣ ਦਾ ਭਾਵ ਇਹੀ ਹੈ।
ਹੋਰ ਤਾਂ ਕੋਈ ਫਿਰ ਹੋਰ ਆਪਣੇ ਘਰ ਦੇ ਵਿੱਚ ਕੋਈ ਤੀਜਾ ਬੰਦਾ ਹੈ ਨਹੀਂ ਜੋ ਮੈਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚ ਸਕਦਾ ਤੇਰੇ ਤੋਂ ਸਿਵਾ।
ਤਾਂ ਮੈਂ ਤੁਹਾਨੂੰ ਨੁਕਸਾਨ ਕਿਉਂ ਪਹੁੰਚਾਵਾਂਗੀ? ਮੈਂ ਤੁਹਾਡੀ ਘਰ ਵਾਲੀ ਆ, ਠੀਕ ਹੈ? ਤੇ ਨਾਲੇ ਹੁਣ ਮੈਂ ਬਹੁਤ ਚੇਂਜ ਹੋ ਚੁੱਕੀ। ਕੀ ਪਤਾ ਇਹ ਸਭ ਕੁਝ ਮਨਿੰਦਰ ਹੀ ਕਰ ਰਹੀ ਹੋਵੇ।
ਕਿਉਂ, ਮਨਿੰਦਰ ਕਿਆ ਕਰੂਗੀ? ਉਹਨੂੰ ਕੀ ਚਾਹੀਦਾ ਇਹ ਕਰਕੇ, ਹੈ?
ਬਥੇਰਾ ਕੁਛ ਚਾਹੀਦਾ ਉਹਨੂੰ, ਠੀਕ ਹੈ? ਹੁਣ ਡੈਡੀ ਉਹਦਾ ਗਿਆ ਸੀ, ਪਤਾ ਨਹੀਂ ਕਿੱਧਰ ਖੇ ਖਾ ਕੇ ਆਇਆ, ਮੁੜ ਆਇਆ ਉਹ।
ਓ ਯਾਰ ਚੱਲ,
ਉਹ ਤਾਂ ਐ ਚਾਹੁੰਦੀ ਹੈ ਵੀ ਮੇਰੀ ਗਰੀਬ ਫੈਮਿਲੀ ਇੱਥੇ ਘਰ-ਬਾਰ ਤੇ ਰਾਜ ਕਰੇ। ਤੁਹਾਨੂੰ ਸਾਰਿਆਂ ਨੂੰ ਮਾਰਨਾ ਚਾਹੁੰਦੀ ਹੈ, ਵਿੱਚ ਹੀ ਮੈਨੂੰ।
ਕੋਈ ਗੱਲ ਨਹੀਂ, ਫਿਰ ਰਿਪੋਰਟਾਂ ਆ ਜਾਣ ਦੇ, ਪਤਾ ਲੱਗ ਜੂਗਾ ਨਾ। ਇੰਨਾ ਮੇਰਾ ਦਿਮਾਗ ਤਾਂ ਕੋਈ ਐ ਨਹੀਂ ਹੈਗਾ ਮੈਂ ਭੁੱਲਿਆ ਹੋਵਾਂ ਵੀ ਕਿਹੜੀ ਚੀਜ਼ ਮੈਂ ਕਿਹਦੇ ਹੱਥ ਤੋਂ ਫੜ ਕੇ ਖਾਧੀ ਹੈ, ਠੀਕ ਹੈ ਨਾ?
ਹਾਂ,
ਜਦੋਂ ਮੈਨੂੰ ਪਤਾ ਲੱਗ ਗਿਆ ਫਿਰ ਮੈਂ ਛੱਡਦਾ ਉਹਨੂੰ ਵੀ ਨਹੀਂ, ਚਾਹੇ ਉਹ ਮਨਿੰਦਰ ਹੀ ਹੋਵੇ, ਹੈ?
ਚਲੋ ਵਧੀਆ ਗੱਲ ਹੈ, ਰਿਪੋਰਟਸ ਆ ਜਾਣਗੇ, ਉਸ ਤੋਂ ਬਾਅਦ ਪਤਾ ਲੱਗ ਜਾਊਗਾ।
ਹੂੰ।
ਸੱਚ ਮੈਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਮੰਮੀ ਤੇ ਨਾ ਤੁਸੀਂ ਮਾੜੀ ਮੋਟੀ ਗੌਰ ਰੱਖਿਆ ਕਰੋ। ਉਹ ਪਤਾ ਨਹੀਂ ਰੋਜ਼ ਹੀ ਰੋਜ਼ ਹੀ ਕਿੱਧਰ ਭੱਜ ਜਾਂਦੀ ਹੈ, ਕਿੱਧਰ ਨਹੀਂ।
ਤੂੰ ਲੈਣਾ ਕੀ ਹੈ? ਮੇਰੀ ਮਾਂ, ਠੀਕ ਹੈ ਨਾ, ਉਹ ਕਿੱਥੇ ਮਰਜ਼ੀ ਜਾਵੇ, ਉਹਦਾ ਪੁੱਤ ਤਾਂ ਇੱਥੇ ਬਿਮਾਰ ਪਿਆ ਹੈ, ਸੋ ਹੱਲ ਕਰਦੀ ਫਿਰਦੀ ਹੋਣੀ ਆ, ਗੁਰਦੁਆਰੇ ਗਈ ਹੋਣੀ ਆ ਬਾਬੇ ਕੋਲੇ ਸੁੱਖ ਸੁੱਖਣ ਵਾਸਤੇ।
ਹੂੰ। ਹੱਲ ਕੀ ਕਰਨੇ ਨੇ?
ਹੈਂ?
ਤੁਸੀਂ ਐ ਦੇਖੋ ਵੀ ਉਹਦਾ ਮੁੰਡਾ ਬਿਮਾਰ ਹੈ ਤੇ ਆਪ ਪਤਾ ਨਹੀਂ ਕਿੱਧਰ ਜਾਂਦੀ ਹੈ ਕਿੱਧਰ ਨਹੀਂ। ਇਹ ਚੁਗਲੀਆਂ ਕਰਨ ਤੋਂ ਵਿਹਲ ਹੀ ਨਹੀਂ ਮਿਲਦੀ ਹੈਗੀ, ਦੱਸ।
ਮੇਰੀ ਨਾ ਗੱਲ ਸੁਣ ਲੈ ਇੱਕ।
ਲੋਕੀ ਤਾਂ ਗੱਲਾਂ ਕਰਦੇ ਨੇ ਵੀ ਹਾਂ ਤੜਕੀ ਪਤਾ ਨਹੀਂ ਤਿਆਰ ਹੋ ਕੇ ਕਿੱਧਰ ਚਲੀ ਜਾਂਦੀ ਹੈ, 3 ਘੰਟੇ ਲਾ ਕੇ ਆ ਜਾਂਦੀ ਹੈ।
ਹੈਂ। ਨਾ ਫਿਰ ਤੂੰ ਤਿਆਰ ਹੋਈ ਬੈਠੀ ਐ, ਤੇਰਾ ਕੀ ਹੱਕ ਆ ਤਿਆਰ ਹੋਣ ਦਾ? ਜਾ ਕੇ ਗੋਹਾ ਕੂੜਾ ਕਰ, ਆਪਦਾ ਕੰਮ ਆ ਜਿਹੜਾ ਨੌਕਰਾਣੀ ਵਾਲਾ ਉਹ ਕਰ। ਮੱਤਾਂ ਦੇਣ ਲੱਗ ਗਈ ਮੈਨੂੰ। ਬਿਮਾਰ ਜ਼ਰੂਰ ਆ, ਪਰ ਇਹ ਨਾ ਸਮਝੀ ਵੀ ਮੈਂ ਬਿਮਾਰ ਆ ਤੂੰ ਮੈਨੂੰ ਕੁਛ ਮਰਜ਼ੀ ਬੋਲੇਂਗੀ ਤੇ ਮੇਰੀ ਮਾਂ ਨੂੰ ਕੁਛ ਮਰਜ਼ੀ ਬੋਲੇਂਗੀ। ਬਿਮਾਰ ਵੀ ਮੈਂ ਇੰਨੀ ਔਕਾਤ ਰੱਖਦਾ ਕਿ ਤੇਰਾ ਮੈਂ ਮੂੰਹ ਲਾਲ ਕਰ ਦੂੰ ਮਾਰ ਮਾਰ ਕੇ ਥਾਪੜੇ।
ਆਹੋ, ਆਹੀ ਕੁਛ ਕਰਨਾ ਆਉਂਦਾ ਤੁਹਾਨੂੰ। ਕਦੇ ਮਨਿੰਦਰ ਨੂੰ ਕੁੱਟ ਲਿਆ, ਕਦੇ ਮੈਨੂੰ ਕੁੱਟ ਲਿਆ। ਆਪਦੀ ਮਾਂ ਤੇ ਹੱਥ ਚੱਕ ਕੇ ਦੇਖੋ, ਫੇਰ ਪਤਾ ਲੱਗੂ, ਠੀਕ ਹੈ?
ਤੂੰ ਨਾ ਮੈਥੋਂ ਹੁਣੀ ਨਾ ਲਈ ਤਲੇਸੜੀ, ਜਾ ਜਾ ਕੇ ਆਪਦਾ ਕੰਮ ਕਰ, ਮੈਂ ਡਾਕਟਰ ਕੋਲੇ ਚੱਲਿਆ, ਐਵੇਂ ਰਾਹ ਰੋਕ ਕੇ ਖੜ ਗਈ।
ਨਾਲੇ ਨਾਲੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਕੀ ਕੁਝ ਕਰ ਸਕਦੀ ਹਾਂ। ਔਰਤ ਤੇ ਹੱਥ ਚੱਕਣਾ ਨਾ ਬਹੁਤ ਵੱਡਾ ਜ਼ੁਲਮ ਹੁੰਦਾ।
ਕੋਈ ਗੱਲ ਨਹੀਂ, ਜ਼ੁਲਮ ਹੁੰਦਾ, ਜ਼ੁਲਮ ਉਹਨਾਂ ਔਰਤਾਂ ਦੇ ਹੱਥ ਚੱਕਣਾ ਹੁੰਦਾ ਜੋ ਘਰ ਦੀਆਂ ਸਿਆਣੀਆਂ ਔਰਤਾਂ ਹੋਣ, ਤੇਰੇ ਵਾਂਗੂ ਨਹੀਂ ਜੋ ਬਾਹਰ ਖੇ ਖਾਂਦੀਆਂ ਹੋਣ।
ਆਹੋ, ਇਹੀ ਗੱਲ ਜਾ ਕੇ ਆਪਦੀ ਮਾਂ ਨੂੰ ਕਹਿ ਲਾ। ਪਤਾ ਨਹੀਂ ਕਿੱਧਰ ਜਾਂਦੀ ਹੈ, ਕਿੱਧਰ ਨਹੀਂ। ਇੱਕ ਵਾਰੀ ਪਤਾ ਲੱਗ ਗਿਆ ਨਾ ਮੈਨੂੰ ਇਹ ਕਿੱਧਰ ਚਲੀ ਜਾਂਦੀ ਹੈ, ਇਹਦਾ ਰਾਸਤਾ ਨਾ ਮੈਂ ਹੀ ਖੋਲਾਂਗੀ। ਮੈਨੂੰ ਪਤਾ ਲੱਗੂਗਾ ਵੀ ਮੇਰੀ ਮਾਂ ਕੀ ਕੁਛ ਕਰਦੀ ਫਿਰਦੀ ਹੈ। ਮੇਰੀ ਮਾਂ, ਮੇਰੀ ਮਾਂ।
ਹਰਨੇਕ, ਹਾਂ ਫੀਡ ਮਿਲ ਜੂ ਬਈ ਤੇਰੇ ਕੋਲੋਂ? ਕੀ ਭਾ? ਇੰਨੀ ਮਹਿੰਗੀ? ਨਹੀਂ ਯਾਰ, ਠੀਕ ਠੀਕ ਲਾ। ਹਾਂ, ਉਹ ਜਾਂਦੀ ਤਾਂ ਹੈਗੀ ਆ ਸਾਰੇ ਪਿੰਡ 'ਚ, ਪਰ ਫਿਰ ਵੀ ਤੂੰ ਠੀਕ ਠੀਕ ਲਾ ਯਾਰ, ਐ ਨਾ ਕਰ। ਬਠਿੰਡੇ ਕਿਤ ਕਾਹਨੂੰ ਜਾਣਾ, ਬਠਿੰਡੇ ਜਾਣਾ ਹੁੰਦਾ ਫਿਰ ਤੈਨੂੰ ਫੋਨ ਕਿਉਂ ਕਰਦਾ? ਚੱਲ ਠੀਕ ਹੈ, ਮੇਰੀਆਂ ਦੋ ਬੋਰੀਆਂ ਜੇ ਤਾਂ ਭੇਜ ਸਕਦਾ ਤਾਂ ਭੇਜ ਦੀ, ਨਹੀਂ ਤਾਂ ਮੈਂ ਲੈ ਜਾਊਂਗਾ ਆ ਕੇ।
ਹਾਂ
ਚੰਗਾ ਹੁਣ।
ਹਾਂ ਹਾਂ, ਕੋਈ ਨਾ, ਕਰਵਾਉਣੀ ਕਰਵਾਉਣੀ।
ਚੱਲ ਠੀਕ ਹੈ।
ਆਕਾਸ਼ ਨਾਲ ਬੋਲਣ ਲੱਗ ਰਿਹਾ।
ਹਾਂ, ਮੈਂ ਤਾਂ ਉਹੀ ਪਿਛਲਾ ਰੇਟ ਦੇਊਂਗਾ ਤੈਨੂੰ, ਮੈਂ ਦੱਸਾਂ ਗੱਲ। ਠੀਕ ਹੈ, ਚੰਗਾ।
ਖੜ ਜਾ ਮਨਿੰਦਰ।
ਚੱਲ ਚੰਗਾ। ਕਿਹਦਾ ਫੋਨ?
ਮਨਿੰਦਰ ਨੇ ਗੱਲ ਕਰਨੀ ਆ, ਕਰਿਓ ਮਾੜੀ ਜਿਹੀ।
ਕੀ ਆ?
ਪਤਾ ਨਹੀਂ।
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹਾਂ ਹਾਂ, ਠੀਕ ਠਾਕ, ਵਧੀਆ, ਤੂੰ ਦੱਸ ਕਿਵੇਂ ਆ? ਹੈਂ? ਹਾਂ ਹਾਂ, ਅੱਛਾ। ਉਹ ਨਾ ਨਾ, ਹਾਲੇ ਕਿੱਥੇ, ਮੈਂ ਤੇ ਕਾਲਾ ਗਏ ਸੀ ਕੱਲ, ਉੱਥੇ ਵੀ ਜਾ ਕੇ ਆਏ ਆ। ਆ ਤੁਹਾਡੇ ਪਿੰਡ ਦੇ ਇੱਧਰ ਮਗਰਲੇ ਪਾਸੇ ਹੀ ਆ ਘਰ, ਜਾ ਘਰ ਜਾ ਵੀ ਦਿਖਾ ਲਿਆ ਸਾਰਾ ਕੁਝ। ਉੱਥੇ ਤਾਂ ਹੁਣ ਜਮੀ ਨਾਮੋ ਨਿਸ਼ਾਨ ਹੀ ਨਹੀਂ ਕਾਸੀ ਚੀਜ਼ ਦਾ, ਜਿੰਦਾ ਲਾ ਰੱਖਿਆ ਗਿਆ ਘਰ ਜਿਹਨੂੰ ਤਾਂ ਉਹਨਾਂ ਨੇ। ਕਿਹੜੇ ਪਸ਼ੂ, ਕੁਛ ਵੀ ਹੈ ਨਹੀਂ ਉੱਥੇ ਤਾਂ, ਸਾਫ਼ ਸਫਾਈ ਕੀਤੀ ਪਈ ਹੈ। ਨਾ ਨਾ, ਉਹ ਤਾਂ ਕਿਤੇ ਉਦੋਂ ਹੀ ਉਹ ਸੀ, ਹੁਣ ਇਹਨਾਂ ਨੇ ਸਾਫ਼ ਸਫਾਈ ਕਰਤੀ ਵੀ ਕਿਤੇ ਜੇ ਕੋਈ ਕੱਲ ਨੂੰ ਗੱਲਬਾਤ ਬਣ ਜਾਵੇ ਤੇ ਮੁੜ ਕੇ ਕੋਈ ਇੱਥੇ ਆ ਕੇ ਚੈੱਕ ਨਾ ਕਰ ਲਵੇ। ਹਾਂ, ਜਾਣੇ ਅੱਜ। ਪਿੰਡਾਂ 'ਚ ਤਾਂ ਦੋਨਾਂ 'ਚ ਭਾਲ ਲਿਆ ਭਾਈ। ਹੁਣ ਮੈਨੂੰ ਤਾਂ ਹੁਣ ਸਾਨੂੰ ਤਾਂ ਐਂ ਆ, ਜਿਹੜੀ ਗੱਡੀ ਦੀ ਸਿਆਣ ਜੀ ਆਈ ਸੀ ਮਾੜੀ ਜੀ, ਮੈਂ ਕਿਹਾ ਵੀ ਉਹ ਪਤਾ ਕਰਕੇ ਆਈਏ। ਮੈਂ ਹੁਣ ਕਾਲੇ ਨੂੰ ਕਿਹਾ ਸੀ ਵੀ ਟੈਕਸੀ ਸਟੈਂਡ ਦੇਖਿਆ, ਨਾਲੇ ਤਾਂ ਉਹ ਗਿਆ ਹੋਇਆ ਟੈਕਸੀ ਸਟੈਂਡ ਦੇ ਉੱਤੇ ਵੀ, ਤੇ ਇੱਕ ਪਾਸੇ ਮੈਂ ਗਿਆ ਸੀ ਉਧਰ ਤਾਂ ਮੈਨੂੰ ਕਿਤੇ ਕੋਈ ਦਿਖੀ ਨਹੀਂ। ਹੁਣ ਦੁਬਾਰਾ ਫੇਰ ਜਾਂਦੇ ਆ। ਨਾ ਪੁੱਤ, ਤੂੰ ਫਿਕਰ ਕਿਉਂ ਕੀਤਾ ਗੱਲ ਹੈ ਫਿਰ? ਓ ਹੋ ਹੋ, ਹਾਂ, ਉਹ ਮੈਂ ਤੇਰੇ ਨਾਲ ਆ ਕਾਕੇ, ਐ ਨਾ ਤੂੰ ਸੋਚ।
ਉਹ ਤਾਂ ਹੀ ਵੱਧ ਘੱਟ ਬੋਲੀ ਤਾਂ ਸੱਸ ਤੇਰੀ।
ਹਾਂ ਹਾਂ, ਤਾਂ ਨਹੀਂ ਬੋਲੀ ਕੁਛ ਇੰਦਰਪਾਲ ਮੇਰੇ ਬਾਰੇ? ਕੋਈ ਨਹੀਂ ਗੱਲ ਕੀਤੀ? ਗੱਲ ਤਾਂ ਕਿਉਂ ਨਹੀਂ ਕੀਤੀ? ਹਾਂ, ਤੈਨੂੰ ਬੁਲਾਉਂਦੀ ਨਹੀਂ, ਚੁੱਪ ਚੁੱਪ ਫਿਰਦੀ ਹੈ। ਨਹੀਂ ਪੁੱਤ, ਤੈਨੂੰ ਮੈਂ ਗੱਲ ਦੱਸਦਾ, ਇਹ ਬੁੜੀ ਹੋਰ ਹਿਸਾਬ ਦੀ ਹੈ, ਇਹ ਤੈਨੂੰ ਦਿਖਾਉਣ ਦੇ ਲਈ ਚੁੱਪ ਚੁੱਪ ਫਿਰਦੀ ਹੈ, ਅੰਦਰ ਇਹਦੇ ਕੋਈ ਨਾ ਕੋਈ ਸਾਜ਼ਿਸ਼ ਜ਼ਰੂਰ ਚੱਲੀ ਜਾਂਦੀ ਹੈ। ਹਾਂ, ਚੱਲ ਠੀਕ ਹੈ, ਠੀਕ, ਕੋਈ ਨਹੀਂ, ਕਰ ਲਾ ਨਾ, ਕੋਈ ਗੱਲ ਨੀ, ਕਰ ਲਾ। ਆ ਗਈ, ਕਹਿੰਦੀ ਉੱਤੇ, ਕਹਿੰਦੀ ਕੰਮ ਕਰ ਕਰ ਲਾ।
ਚੱਲ ਕੋਈ ਨੀ।
ਉਹ ਐਂ ਪੁੱਛਦੀ ਸੀ, ਕਹਿੰਦੀ ਵੀ ਕੀ ਬਣਿਆ? ਮੈਂ ਕਿਹਾ ਪੁੱਤ ਕਰੀ ਜਾਂਦੇ ਆ, ਹੁਣ ਭਾਲ ਭਲਾਈ ਤਾਂ ਕਰੀ ਜਾਂਦੇ ਆ।
ਅੱਛਾ।
ਹੁਣ ਮੈਨੂੰ ਗੱਡੀ ਦੀ ਤਾਂ ਪਛਾਣ ਹੈਗੀ ਐ ਇੰਨੀ ਕੁ, ਹੁਣ ਗੱਡੀ ਆ ਕੇ ਉਹਨਾਂ ਨੇ ਗੇਟ ਦੇ ਮੂਹਰੇ ਲਾਈ ਸੀ, ਪਰ ਹੁਣ ਮੈਨੂੰ ਨਾ ਤਾਂ ਗੱਡੀ ਦਾ ਨੰਬਰ ਯਾਦ ਹੈ, ਨਾ ਮੈਨੂੰ ਕੁਝ ਊਂ ਯਾਦ ਹੈ।
ਹੂੰ। ਫਿਰ ਹੁਣ ਐ ਕਿਵੇਂ ਪਤਾ ਲੱਗੂਗਾ ਫਿਰ?
ਹੁਣ ਇਹੀ ਤਾਂ ਹਿਸਾਬ ਨਹੀਂ ਨਾ ਹੈਗਾ ਵੀ ਪਤਾ ਕਿਵੇਂ ਲੱਗੇ।
ਟੈਕਸੀ ਟੁਕਸੀ ਸਟੈਂਡਾਂ 'ਚ ਸਾਰੇ ਪਾਸੇ ਜਾ ਆਂਦੇ।
ਸਾਰੇ ਕਿਤੇ ਪਤਾ ਕਰ ਆਂਦਾ। ਹੁਣ ਦੇਖਦੇ ਆ ਕਿੱਥੇ ਤੇ ਕੋਟਸ਼ਮੀਰ ਜਾਇਆ ਏ, ਜੱਸੀ ਚੌਂਕ ਜਾਇਆ ਏ, ਹੈ ਭੁੱਚੋ ਮੰਡੀ ਤੱਕ ਪਤਾ ਕਰਕੇ ਬਠਿੰਡੇ ਤੇ ਭੁੱਚੋ ਮੰਡੀ ਦਾ ਜਿਹੜਾ ਹੈਗਾ ਬਾਕੀ ਬਚਿਆ ਉਹ ਹਿੱਸਾ ਹੁਣ ਕਰਕੇ ਆਉਣੇ।
ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਾਂ, ਛੱਡੋ ਖਹਿੜਾ, ਆਪਾਂ ਉਸੇ ਦਾ ਕੁਛ ਕਰਦੇ ਹਾਂ ਕਲਿਆਣ ਕੰਜਰੀ ਦਾ।
ਹੂੰ। ਤੇਰਾ ਦਿਮਾਗ ਖਰਾਬ ਹੋ ਗਿਆ? ਉਹ ਆਪਣੇ ਅਸਲੀ ਸਬੂਤ ਆ ਉਹਦੇ ਵਿੱਚ, ਉਹਨੂੰ ਕਿਵੇਂ ਛੱਡ ਦਿਆਂਗੇ ਭਲਾ ਦੀ ਆਪਾਂ?
ਜਿਹੜੀ ਗੱਡੀ ਤੁਹਾਨੂੰ ਚੱਕ ਕੇ ਲੈ ਕੇ ਗਈ ਸੀ, ਭੇਜੀ ਤਾਂ ਉਸ ਕੰਜਰੀ ਨੇ ਹੀ ਹੋਣੀ। ਸਾਰਾ ਕੁਛ ਖਬਰ ਬੰਦੇ ਉਸ ਦੀ ਹੁਣ ਕੀ ਗੱਲਬਾਤ ਹੋਵੇ ਕੀ ਨਾ, ਜਦੋਂ ਉਹ ਚੱਕੀ ਗਈ ਆਪੇ ਸਾਰਾ ਕੁਛ ਉਹ ਦੱਸੂਗੀ।
ਉਹ ਕਮਲਗੀਏ ਕੁੜੀਏ, ਮੇਰੀ ਗੱਲ ਸੁਣ, ਤੂੰ ਐਂ ਦੇਖ, ਉੱਥੇ ਮੈਨੂੰ ਕਿੰਨੇ ਦਿਨ ਉਹਨਾਂ ਨੇ ਕਿਡਨੈਪ ਕਰਕੇ ਰੱਖਿਆ, ਠੀਕ ਹੈ ਨਾ? ਤੇ ਮੇਰੇ ਕੋਲੇ ਆ ਕੇ ਰੋਜ਼ ਦਾ ਉਹਨਾਂ ਦਾ ਇਹੀ ਗੱਲ ਸੀ ਵੀ ਸਾਨੂੰ ਤੂੰ ਸਬੂਤ ਦੱਸ ਕਿੱਥੇ ਆ, ਸਬੂਤ ਦੱਸ ਕਿੱਥੇ ਆ। ਜੇ ਉਹਨਾਂ ਕੋਲੇ ਸਬੂਤ ਹੁੰਦੇ, ਉਹਨਾਂ ਨੂੰ ਪਤਾ ਹੁੰਦਾ, ਤਾਂ ਫਿਰ ਉਹਨਾਂ ਨੇ ਮੈਨੂੰ ਕਿਉਂ ਕਰਨਾ ਸੀ? ਜਾਂ ਤਾਂ ਮੈਨੂੰ ਮਾਰ ਦਿੰਦੇ ਤੇ ਜਾਂ ਫਿਰ ਮਤਲਬ ਵੀ ਮੈਨੂੰ ਚੱਕਦੇ ਨੇ ਛੱਡ ਦਿੰਦੇ। ਹੁਣ ਮੇਨ ਮਕਸਦ ਤਾਂ ਉਹਦਾ ਇਹੀ ਸੀ ਨਾ ਵੀ ਸਬੂਤ ਇਕੱਠੇ ਕਰ ਲਵਾਂ, ਮੈਂ ਲੈ ਲਵਾਂ ਆਪਦੇ ਕੋਲ, ਹੈਂ। ਜੇ ਹੁਣ ਮੈਨੂੰ ਛੱਡਤਾ ਤਾਂ ਇਹਦਾ ਮਤਲਬ ਸਾਫ਼ ਹੈ ਵੀ ਸਬੂਤ ਉਹਨਾਂ ਕੋਲੇ ਹੈ ਨਹੀਂ, ਤਾਂ ਹੀ ਬਚਿਆ ਫਿਰਦਾ ਇੱਥੇ ਮੈਂ। ਹੁਣ ਮੇਰੀ ਗੱਲ ਸੁਣ, ਤੂੰ ਮਾੜਾ ਜਿਹਾ ਦਿਮਾਗ ਤੇ ਜ਼ੋਰ ਪਾ, ਆਪਾਂ ਜਿਹੜਾ ਕਰਨ ਵਾਲਾ ਕੰਮ ਆ ਉਹ ਕਰ ਲੈ। ਹੈਂ, ਬਸ ਹੁਣ ਅਸੀਂ ਜਾਂਦੇ ਹਾਂ।
ਕੀ ਕਰਨਾ ਫਿਰ ਹੁਣ? ਕਾਲੇ ਨਾਲ?
ਕਾਲੇ ਨਾਲ ਜਾਨਾ, ਮੈਂ ਕਰਦਾ ਫੋਨ ਕਾਲੇ ਨੂੰ।
ਮੇਰੀ ਗੱਲ ਸੁਣੋ, ਕਿਸੇ ਨੂੰ ਨਾ ਭਿਣਕ ਦਿਓ ਮਾੜੀ ਜੀ ਵੀ ਗੱਲ ਦੀ ਵੀ ਅਸੀਂ ਕੀ ਕਰਦੇ ਫਿਰਦੇ ਕੀ ਨਹੀਂ, ਤੁਹਾਨੂੰ ਪਤਾ ਨਹੀਂ ਲੋਕਾਂ ਦੇ ਬਹੁਤ ਹਰਾਮਜ਼ਾਦੇ ਨੇ, ਆਪਾਂ ਨੂੰ ਕੀ ਪਤਾ ਹੁਣ ਕਿਹੜੇ ਦੀ ਗੱਲ ਕੀ ਕਿਵੇਂ ਕੀਤੀ ਵੀ ਹੈ।
ਹਾਂ। ਉਹ ਨਹੀਂ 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 ਨਹੀਂ, ਬੇਫਿਕਰ ਹੈ ਤੂੰ। ਹਾਂ ਕਾਲੇ, ਹਾਂ ਹੋ ਗਿਆ ਤਿਆਰ, ਆ ਜਾ ਫਿਰ। ਠੀਕ ਹੈ ਠੀਕ ਹੈ, ਇੱਥੇ ਖਾ ਲੈਂਦਾ ਆ ਕੇ। ਅੱਛਾ ਚੱਲ ਕੋਈ ਨਹੀਂ, ਖਵਾਇਆ। ਤੇ ਕਿੱਧਰ ਗਈ ਉਹ ਕੰਮ ਵਾਲੀ? ਚੱਲ ਕੋਈ ਨਹੀਂ, ਤੂੰ ਆਪ ਹੀ ਖਾਣ ਪੀਣ ਦੇ। ਚੱਲ ਆ ਜਾ, ਇੱਥੇ ਬੈਠ ਕੇ ਗੱਲ ਕਰਦੇ ਹਾਂ।
ਮੈਂ ਕਹਿੰਦੀ ਸੀ, ਕੀ ਹੋ ਗਿਆ ਕੰਮ ਵਾਲੀ ਨੂੰ?
ਹਾਂ, ਪਤਾ ਨਹੀਂ, ਕਹਿੰਦਾ ਅੱਜ ਕੰਮ ਵਾਲੀ ਹੈ ਨੀ ਗੀ, ਤੇ ਕਹਿੰਦਾ ਮੈਂ ਰੋਟੀ ਖਵਾਈ ਜਾਂਦਾ ਗਾ, ਨਾਲੇ ਆਪ ਖਾਈ ਜਾਂਦਾ ਬੈਠਾ ਨੂੰ।
ਕੰਮ ਵਾਲੀਆਂ ਕਾਹਨੂੰ ਕੰਮ ਕਰਦੀਆਂ ਨੇ ਚੱਜ ਦਾ, ਇਹ ਤਾਂ ਐਂ ਹੁੰਦੀਆਂ ਨੇ। ਕੋਈ ਗੱਲ ਨਹੀਂ, ਮੈਂ ਉਹ ਵੀ ਆਉਂਦਾ ਕਾਲਾ, ਚਾਹ ਬਣਾ ਕੇ ਲਿਆਉਣੀ ਚੰਗਾ, ਚਾਹ ਪੀ ਲਿਓ।
ਉਹ ਦੁੱਧ ਪੱਤੀ ਪਾ ਲਈ।
ਠੀਕ ਆ।
ਠੀਕ ਹੈ ਨਾ? ਆ ਲੈ ਜਾ ਫੋਨ ਜਾ ਚੱਕ ਕੇ।
ਉਹ ਕੋਈ ਨਾ।
ਚੰਗੀ ਜਿਹੀ ਚਾਹ ਬਣਾ ਲਈ ਕਰਾਂ ਨਾ, ਚਲੋ ਆਉਂਦਾ 10 ਕੁ ਮਿੰਟ ਦੇ ਵਿੱਚ ਵਿੱਚ।
ਠੀਕ ਆ ਠੀਕ ਆ।
ਉਹ ਫੀਡ ਦੀਆਂ ਬੋਰੀਆਂ ਨੂੰ ਕਹਿਤਾ ਮੈਂ, ਛੱਡ ਕੇ ਜਾਊਗਾ ਜਾਂ ਤਾਂ ਤੇਜਾ ਛੱਡ ਕੇ ਜਾਊਗਾ, ਤੇ ਜੇ ਛੱਡ ਗਿਆ ਤਾਂ ਠੀਕ ਹੈ, ਨਹੀਂ ਮੈਂ ਆ ਕੇ ਲੈ ਆਊਂਗਾ।
ਕੋਈ ਗੱਲ ਨਹੀਂ, ਛੱਡ ਜੂ ਜਿਹੜਾ ਛੱਡ ਕੇ ਜਾਊਗਾ, ਕੋਈ ਗੱਲ ਨਹੀਂ।
ਹਾਂ ਠੀਕ ਹੈ ਜੀ।